ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਗ ਵਡਹੰਸ ਮਹੱਲਾ ਪੰਜਵਾ, ਛੰਤ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਿਲ ਲੱਦਾ ਜੀ RAM ਪਿਆਰਾ RAM।
ਲੱਦਾ ਤੱਦੇ ਨਾਲ ਉਚਾਰਨ ਕਰਨਾ ਹੈ। ਗੁਰ ਮਿਲ ਲੱਦਾ ਜੀ ਰਾਮ ਪਿਆਰਾ ਰਾਮ।
ਇਹੋ ਤਨ ਮਨ ਦਿੱਤੜਾ ਵਾਰੋ ਵਾਰਾ RAM। ਤਨ ਮਨ ਦਿੱਤਾ ਭਵਜਲ ਜਿੱਤਾ। ਚੂਕੀ ਕਾਣ ਜਮਾਣੀ ਅਸਥਿਰ ਥੀਆ ਅੰਮ੍ਰਿਤ ਪੀਆ।
ਅੰਮ੍ਰਿਤ ਪੀਆ।
ਰਹਿਆ ਆਵਣ ਜਾਣੀ ਸੋ ਘਰ ਲੱਦਾ ਸਹਿਜ ਸਮੱਦਾ।
ਇਸੇ ਤਰ੍ਹਾਂ ਹੀ ਲੱਦਾ ਸਮੱਦਾ ਉਚਾਰਨ ਕਰਨਾ, ਲਦਾ ਸਮਦਾ ਨਹੀਂ ਕਹਿਣਾ।
ਹਰ ਕਾ ਨਾਮ ਆਧਾਰਾ। ਕਹੁ ਨਾਨਕ ਸੁਖ ਮਾਣੇ ਰਲੀਆਂ ਗੁਰ ਪੂਰੇ ਕੋ ਨਮਸਕਾਰਾ।
ਇੱਕ ਬਿੰਦੀ ਲਾਉਣੀ ਹੈ ਰਲੀ, ਇੱਥੇ ਨਹੀਂ ਲੱਲੇ ਦੀ ਬਿਹਾਰੀ ਨਾਲ ਨਹੀਂ ਬਿੰਦੀ ਲਾਉਣੀ, ਰਲੀ ਆ ਆ ਤੇ ਬਿੰਦੀ ਲਾਉਣੀ ਹੈ।
ਕਹੁ ਨਾਨਕ ਸੁਖ ਮਾਣੇ ਰਲੀਆਂ ਗੁਰ ਪੂਰੇ ਕੋ ਨਮਸਕਾਰਾ। ਸੁਣ ਸੱਜਣ ਜੀ ਮੈਡੜੇ ਮੀਤਾ RAM।
ਹਾਂਜੀ, ਜੀ ਪਦ ਤੇ ਵਿਸਰਾਮ ਹੈ। ਸੁਣ ਸੱਜਣ ਜੀ ਮੈਡੇ ਮੈਡੜੇ ਮੀਤਾ ਰਾਮ।
ਗੁਰ ਮੰਤਰ ਸ਼ਬਦ ਸਚ ਦੀਤਾ RAM।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਮੰਤਰ ਗੁਰ ਮੰਤਰ
ਗੁਰ ਇੱਥੇ ਯਮਕ ਲਾ ਦੇਣੀ ਹੈ। ਮੰਤਰ ਸ਼ਬਦ ਸੱਚ ਇੱਥੇ ਵਿਸਰਾਮ ਹੈ। ਦੀਤਾ ਰਾਮ।
ਗੁਰ ਮੰਤਰ ਸ਼ਬਦ ਸਚ ਦੀਤਾ RAM। ਸਚ ਸ਼ਬਦ ਧਿਆਇਆ ਮੰਗਲ ਗਾਇਆ ਚੂਕੈ ਮਨਹੁ ਅਦੇਸਾ।
ਚੁੱਕੇ ਮਨਹੁ ਅਦੇਸਾ।
ਸੋ ਪ੍ਰਭ ਪਾਇਆ ਕਤਹਿ ਨ ਜਾਇਆ ਸਦਾ ਸਦਾ ਸੰਗ ਬੈਸਾ। ਪ੍ਰਭ ਜੀ ਭਾਣਾ ਸੱਚਾ ਮਾਣਾ ਪ੍ਰਭ ਹਰ ਧਨ ਸਹਜੇ ਦੀਤਾ। ਕਹੁ ਨਾਨਕ ਤਿਸ ਜਨ ਬਲਿਹਾਰੀ ਤੇਰਾ ਦਾਨ ਸਭਨੀ ਹੈ ਲੀਤਾ। ਤੋ ਭਾਣਾ ਤਾਂ ਤ੍ਰਿਪਤ ਅਘਾਏ RAM।
ਤਉ ਭਾਣਾ ਇੱਥੇ ਵਿਸਰਾਮ ਹੈ। ਤਾਂ ਤ੍ਰਿਪਤ ਅਗਾਏ ਰਾਮ।
ਮਨ ਥੀਆ ਠੰਡਾ ਸਭ ਤ੍ਰਿਸ਼ਨ ਮਨ ਥੀਆ ਠੰਡਾ ਸਭ ਤ੍ਰਿਸ਼ਨ ਬੁਝਾਏ RAM।
ਇਹ ਜਿਹੜਾ ਠੰਡਾ ਹੈ ਆਮ ਡੱਡਾ ਹੀ ਲਾ ਜਾਂਦੇ ਹਨ, ਢੱਡਾ ਬੋਲਣਾ ਠੰਡਾ ਮਨ ਥੀਆ ਠੰਡਾ ਸਭ ਤ੍ਰਿਸ਼ਨ ਬੁਝਾਏ RAM।
ਮਨ ਤੀ ਮਨ ਥੀਆ ਠੰਡਾ ਟੂ ਚੂਕੀ ਡੰਜਾ।
ਹਾਂਜੀ, ਡੰਜਾ ਜੱਜਾ ਨਹੀਂ ਬੋਲਣਾ, ਝੱਜਾ ਬੋਲਣਾ, ਡੰਜਾ। ਮਨ ਥੀਆ ਠੰਡਾ ਚੁੱਕੀ ਡੰਜਾ।
ਮਨ ਥੀਆ ਠੰਡਾ ਚੂਕੀ ਡੰਜਾ, ਪਾਇਆ ਬਹੁਤ ਖਜ਼ਾਨਾ। ਸਿੱਖ ਸੇਵਕ ਸਭ ਭੁੰਚਣ ਲੱਗੇ।
ਚੱਚਾ ਵਿੱਚ ਹੀ ਲਾਉਣਾ ਹੈ, ਭੁੰਚਨ, ਪੁੰਚਣ, ਝੱਜਾ ਲੱਗ ਜਾਂਦਾ ਹੈ ਭੁੰਚਣ, ਧਿਆਨ ਨਾਲ ਉਚਾਰਨ ਕਰਨਾ ਹੈ।
ਸਿੱਖ ਸੇਵਕ ਸਭ ਭੁੰਚਣ ਲੱਗੇ, ਹਉ ਸਤਿਗੁਰ ਕੈ ਕੁਰਬਾਨਾ। ਨਿਰਭਉ ਭਏ ਖਸਮ ਰੰਗ ਰਾਤੇ, ਜਾਮ ਕੀ ਤਰਾਸ ਬੁਝਾਏ।
ਹਾਂਜੀ, ਬੁਝਾਏ ਬੋਲਾ।
ਨਾਨਕ ਦਾਸ ਸਦਾ ਸੰਗ ਸੇਵਕ, ਤੇਰੀ ਭਗਤ ਕਰਉ ਲਿਵ ਲਾਏ। ਪੂਰੀ ਆਸਾ ਜੀ ਮਨਸਾ ਮੇਰੇ RAM।
ਜੀ, ਪੂਰੀ ਆਸਾ ਜੀ ਮਨਸਾ ਮੇਰੇ RAM।
ਮੋਹ ਨਿਰਗੁਣ ਜੀਉ ਸਭ ਗੁਣ ਤੇਰੇ RAM। ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸਾਲਾਹੀ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ। ਨੌ ਨਿਧ ਪਾਈ ਵਜੀ ਵਜੀ ਵਾਧਾਈ।
ਹਾਂ, ਨੌ ਨਿਤ ਪਾਈ ਵੱਜੀ ਵਧਾਈ, ਵੱਜੀ ਦਰਮਿਆਨਾ ਜਾ ਬੋਲਣਾ।
ਨੌ ਨਿਧ ਪਾਈ ਵਜੀ ਵਾਧਾਈ, ਵਾਜੇ ਅਣਹਦ ਤੂਰੇ। ਕਹੁ ਨਾਨਕ ਮੈਂ ਵਾਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।